ਇਹਨਾਂ ਚੋਰਾਂ ਨੇ ਤਾਂ ਹੁਣ ਹੱਦ ਹੀ ਕਰ ਦਿੱਤੀ ਹੈ। ਲੋਕਾਂ ਨੂੰ ਤਾਂ ਛੱਡੋ, ਭਗਵਾਨ ਦੇ ਘਰ ਨੂੰ ਵੀ ਨਹੀਂ ਬਖਸ਼ਿਆ। ਇਹ ਤਸਵੀਰਾਂ ਜੋ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਅੰਮ੍ਰਿਤਸਰ ਦੀਆਂ ਨੇ, ਜਿੱਥੋਂ ਦੇ ਹਿੰਦੂ ਸਭਾ ਕਾਲਜ ਦੇ ਨੇੜੇ ਬਣੇ ਸ਼ਿਵਾਲਿਆ ਦੇ ਵਿੱਚ ਦੇਰ ਰਾਤ ਚੋਰੀ ਹੋ ਗਈ ਹੈ, ਜਿਸ ਦੀ ਕਿ ਸਾਰੀ ਘਟਨਾ ਸੀਸੀਟੀਵੀ ਵਿੱਚ ਕੈਦ ਹੋ ਗਈ ਹੈ। ਦਰਅਸਲ ਅੰਮ੍ਰਿਤਸਰ ਦੇ ਹਿੰਦੂ ਸਭਾ ਕਾਲਜ ਦੇ ਕੋਲ ਬਣੇ ਮੰਦਿਰ ਦੇ ਵਿੱਚ ਦੇਰ ਰਾਤ ਚੋਰੀ ਹੋ ਗਈ ਤੇ ਇਸ ਦੇ ਵਿੱਚ ਚਾਂਦੀ ਦੇ ਗਹਿਣੇ ਅਤੇ ਭਗਵਾਨ ਨੂੰ ਭੋਗ ਲਗਾਉਣ ਲਈ ਜੋ ਚਾਂਦੀ ਦਾ ਥਾਲ ਸੀ, ਉਸ ਨੂੰ ਵੀ ਚੋਰੀ ਕਰਕੇ ਲੈ ਗਿਆ ਇਹ ਚੋਰ। ਇਹ ਸਾਰੀ ਘਟਨਾ ਸੀਸੀਟੀਵੀ ਵਿੱਚ ਕੈਦ ਹੋਣ ਤੋਂ ਬਾਅਦ ਪੁਲਿਸ ਨੂੰ ਇਸ ਦੀ ਜਾਣਕਾਰੀ ਦੇ ਦਿੱਤੀ ਗਈ ਹੈ ਤੇ ਪੁਲਿਸ ਨੇ ਇਸ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਉੱਥੇ ਹੀ ਦੂਜੇ ਪਾਸੇ ਮੰਦਿਰ ਕਮੇਟੀ ਦੇ ਮੈਂਬਰਾਂ ਦਾ ਕਹਿਣਾ ਹੈ ਕਿ ਜਲਦ ਤੋਂ ਜਲਦ ਚੋਰਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਇਸ ਮੌਕੇ ਉਹਨਾਂ ਨੇ ਕਿੰਜ ਸਾਰੀ ਘਟਨਾ ਨੂੰ ਦੱਸਿਆ, ਆਓ ਤੁਹਾਨੂੰ ਸੁਣਾਉਂਦੇ ਹਾਂ।
यहाँ शाम को 7:30 बजे सब ठाकुर जी का भोग लगता है चांदी की प्लेट कौलियों में रूटीन से। तो शाम को भोग लगाया शनि महाराज में, तो वहाँ से एक लड़का आता है, चांदी की थाली और कौली को पर्दा खोल के पर्दा के बगल से उसको निकाल के और जाकट में रख के ले गया।
ओके, इसकी सीसीटीवी वीडियो है आपके?
हाँ, सीसीटीवी कैमरा है, उसमें रिकॉर्डिंग भी है कैमरे में। उसको कैमरे में देखा है, सारा उठाता हुआ लेता हुआ वीडियो, उसकी फ़ोटो भी है। सारे मंदिरों में घूम के गया, सारे मंदिरों के आगे उसकी फ़ोटो आई है।
तो आप क्या आश्वासन क्या मांगते हैं?
आश्वासन ये ठाकुर जी के बर्तन आ जाए लौट के, ले गया उसे दे जाए, और क्या है।
पुलिस में कंप्लेंट?
पुलिस में कंप्लेंट की, वो अपनी इंक्वायरी करके ले गए शाम को। देखो पुलिस क्या कहती है, अभी कोई जवाब नहीं है।
कौन सा इलाका है?
ये सिरकी बंदा बाजार, दूल्हे वाले कटरे चौक, गंगाराम शिवालय, श्री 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 गंगाराम शिवालय।
तो यहाँ पर आप पंडित हो?
हाँ, हम यहाँ पुजारी हैं। चौकीदार भी था, उसने भी देखा था, पर उसको निगाहदाश्ती नहीं हो, ये थोड़ी था वो चोरी करके ले जाएगा। आराम से आया जूता पहन।
टाइम कितने बजे?
टाइम शाम को 7:30 बजे।
7:30 बजे मंदिर में कोई नहीं था?
नहीं, सारे सब वो आया 7:15 बजे, पर उसने मत्था टेका है। मत्था टेक के 7:30 बजे भोग लगता है, तो उसने मौका देख के उसमें आते थाली और कौली को चुरा के ले गया।
ਸਰ, ਇਹ ਗੰਗਾਰਾਮ ਸ਼ਿਵਾਲਾ ਖੂਹ ਸੁਨਿਆਰਾ ਸਿਰਕੀ ਬੰਦਿਆਂ 'ਚ ਸਥਾਪਿਤ ਹੈ। ਕਾਫੀ ਪ੍ਰਾਚੀਨ ਸ਼ਿਵਾਲਾ ਹੈ। ਰੂਟੀਨ ਦੀ ਤਰ੍ਹਾਂ ਸ਼ਾਮ ਨੂੰ ਭੋਗ ਲੱਗਾ ਸਭ ਠਾਕੁਰ ਦੁਆਰਿਆਂ 'ਚ। ਸ਼ਨੀ ਮਹਾਰਾਜ ਨੂੰ ਭੋਗ ਲੱਗਾ, ਉਹਨਾਂ ਅੱਗੇ ਪਰਦਾ ਹੁੰਦਾ, ਉੱਥੋਂ ਚਾਂਦੀ ਦੇ ਬਰਤਨ ਕੱਲ੍ਹ ਚੁਰਾਏ ਗਏ ਨੇ। ਜਿੰਨੇ ਚੁਰਾਏ ਆ, ਉਹ ਕੈਮਰੇ 'ਚ ਕੈਦ ਹੋ ਗਿਆ। ਉਹਦੀ ਵੀਡੀਓ ਕਲਿੱਪ ਅਸੀਂ ਥਾਣੇ ਸਬਮਿਟ ਕਰਵਾਤੀ ਹੈ, ਰਾਤੀ ਥਾਣੇ ਰਿਪੋਰਟ ਕਰਵਾਤੀ ਹੈ। ਡਾਕਟਰ ਅਜੇ ਗੁਪਤਾ ਐਮਐਲਏ ਨੂੰ ਆਪਾਂ ਸਾਰੀ ਅਪਡੇਟ ਦੇਤੀ ਹੈ, ਬਟ ਹਲੇ ਉਧਰ ਕੋਈ ਅਪਡੇਟ ਆਈ ਨਹੀਂ ਹੈ ਦੁਬਾਰਾ।
ਐਮਐਲਏ ਸਾਹਿਬ ਨੇ ਇੱਥੇ ਹਲਕੇ ਦੇ?
ਐਮਐਲਏ ਸਾਹਿਬ ਡਾਕਟਰ ਅਜੇ ਗੁਪਤਾ।
ਤੇ ਕੀ ਆਸ਼ਵਾਸਨ ਕੀ ਮੰਗਦੇ ਹੋ?
ਆਸ਼ਵਾਸਨ ਸਾਡੀ ਰਿਪੋਰਟ ਤੇ ਕਾਰਵਾਈ ਕੀਤੀ ਜਾਵੇ, ਜਿਹੜੇ ਸਾਡੇ ਬਰਤਨ ਚੁਰਾਏ ਗਏ ਨੇ ਉਹ ਸਾਨੂੰ ਵਾਪਸ ਕਰਵਾਏ ਜਾਣ।
ਸਮਾਂ ਕਿੰਨੇ ਵਜੇ ਦਾ ਸੀ?
ਇਹ ਸਮਾਂ ਕੱਲ੍ਹ 8, 7:45 ਦਾ ਸਮਾਂ ਸੀ ਜਦੋਂ ਭੋਗ ਲੱਗਾ।
ਸਰ, 8, 7:45 ਵਜੇ ਮੰਦਿਰ ਦੇ ਵਿੱਚ ਕੋਈ ਨਹੀਂ ਗਾ ਸੀ ਕਿਉਂਕਿ ਇੰਨੀ
ਸਰ, ਜਦੋਂ ਚਹਿਲ ਪਹਿਲ ਹੁੰਦੀ ਹੈ, ਜਦੋਂ ਭੋਗ ਲੱਗਦਾ ਹੈ, ਉਦੋਂ ਦਰਵਾਜ਼ੇ ਬੰਦ ਕੀਤੇ ਜਾਂਦੇ ਨੇ। ਉਸ ਤਰ੍ਹਾਂ ਸ਼ਨੀ ਮਹਾਰਾਜ ਦੇ ਅੱਗੇ ਪਰਦਾ ਹੁੰਦਾ, ਪਰਦਾ ਕੀਤਾ ਹੋਇਆ ਸੀ।
ਇੱਥੇ ਨਾ ਇੱਕ ਗੰਗਾ ਰਾਮ ਚਵਾਲਾ ਜੀ, ਉੱਥੇ ਮੱਥਾ ਟੇਕਣ ਆਇਆ ਕੋਈ ਨੌਜਵਾਨ। ਉੱਥੇ ਮੱਥਾ ਟੇਕਦੇ ਆ ਉਹਨੇ ਚਾਂਦੀ ਦੀ ਇੱਕ ਥਾਲੀ ਤੇ ਇੱਕ ਕਟੋਰੀ ਚੋਰੀ ਕਰ ਲਈ ਹੈ। ਉਹਦੇ ਬਾਰੇ ਸਾਡੇ ਕੋਲ ਆਈ ਹੈ ਕੰਪਲੇਂਟ, ਉਹਦੇ ਬਾਰੇ ਆਇਡੈਂਟੀਫਾਈ ਕਰ ਰਹੇ ਹਾਂ। ਫੁਟੇਜ ਹੈਗੀ ਆ, ਅਸੀਂ ਉਹਨੂੰ ਕਰਕੇ ਤੇ ਉਹਨੂੰ ਟਰੇਸ ਕਰਾਂਗੇ।
ਕਿੰਨੀ ਮੰਦਭਾਗੀ ਘਟਨਾ ਹੈ।
ਬਹੁਤ ਜ਼ਿਆਦਾ ਜੀ।